ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਕੱਟ ਰਹੇ ਹਾਂ ਤੋਰੀਆਂ ਤੇ ਸ਼ਾਮ ਦਾ ਟਾਈਮ ਹੈ ਜੀ। ਤੇ ਆਜੋ ਵੀ ਤੁਸੀਂ ਵੀ ਵੀਡੀਓ ਦੇਖੋ ਕਿਸ ਤਰ੍ਹਾਂ ਬਣਾਈ ਆਪਾਂ, ਸਾਫ ਸਫਾਈ ਕੀਤੀ ਹੈ, ਕਿਸ ਕਲੀਨਰ ਨਾਲ ਆਪਾਂ ਸਫਾਈ ਕੀਤੀ ਹੈ ਰਸੋਈ ਦੀ। ਆਜੋ ਦੇਖੋ ਵੀਡੀਓ ਦੇ ਵਿੱਚ। ਚਲੋ ਜੀ। ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਕੀਤੀ ਹੈ ਜੀ ਰਸੋਈ ਦੀ ਕਲੀਨਿਕ। ਤੁਸੀਂ ਵੀ ਦੇਖੋ ਸਾਰੇ ਨਾ। ਮੈਥੋਂ ਇੱਥੇ ਥੋੜਾ ਜਿਹਾ ਦੁੱਧ ਡੁੱਲ ਗਿਆ ਸੀ ਆਹ ਕੈਬਨ ਦੇ ਵਿੱਚ, ਇੱਥੇ ਦੁੱਧ ਡੁੱਲ ਗਿਆ ਸੀ। ਇਸ ਕਰਕੇ ਮੈਨੂੰ ਸਾਰਾ ਲਓ ਜੀ, ਇੱਥੇ ਡੁੱਲ ਗਿਆ ਸੀ ਮੇਰੇ ਤੋਂ ਦੁੱਧ। ਇਹ ਦੁੱਧ ਇੱਥੋਂ ਡੁੱਲ ਡੁੱਲ ਕੇ ਗੈਸ ਤੋਂ ਤਹਾਂ ਦੀ ਇੱਥੇ ਆ, ਇਹਦੇ 'ਚ ਆ ਗਿਆ ਜਾਲੀ 'ਚ, ਫਿਰ ਇਹਦੇ ਵਿੱਚ ਆ ਗਿਆ ਤੇ ਫਿਰ ਇਹਦੇ ਵਿੱਚ ਆ ਗਿਆ। ਬਹੁਤ ਜੱਦੋ-ਜਹਿਦ ਨਾਲ ਸਾਫ਼ ਕੀਤਾ ਮੈਂ ਇਹਨੂੰ, ਬਹੁਤ ਟਾਈਮ ਲੱਗਿਆ ਸਾਫ਼ ਕਰਨ ਨੂੰ। ਇੱਕ ਮੈਨੂੰ ਐ ਦੱਸਿਓ ਵੀ ਇਹਨਾਂ ਦੇ ਵਿੱਚ ਕੋਈ ਵਸਾਉਣ ਨੂੰ ਆ ਜੂਗੀ ਚੀਜ਼ ਤੇ ਆਪਾਂ ਲਿਆਵਾਂਗੇ, ਜ਼ਰੂਰ ਦੱਸਣਾ ਮੈਨੂੰ ਵੀਡੀਓ ਦੇ ਵਿੱਚ। ਤੇ ਇੱਥੇ ਜਿਹੜਾ ਜੰਮ ਗਿਆ ਦੁੱਧ, ਪਤਾ ਨਹੀਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਂ ਇੱਕ ਦੋ ਦਿਨ ਦੇਖਿਆ ਨਹੀਂ ਹੈਗਾ। ਤੇ ਚੰਗੀ ਤਰ੍ਹਾਂ ਰਗੜ ਕੇ ਮੈਂ ਸਾਫ਼ ਕੀਤਾ ਹੁਣ ਇਹਨਾਂ ਨੂੰ। ਤੇ ਫਿਰ ਮੈਨੂੰ ਲਾਲਚ ਹੋ ਗਿਆ, ਮੈਂ ਕਿਹਾ ਹੌਲੀ ਹੌਲੀ ਸਾਰੀ ਰਸੋਈ ਤੇ ਸਾਫ਼ ਕਰਦੇ ਆ। ਮੈਂ ਉੱਪਰੋਂ ਵੀ ਸਾਫ਼ ਕਰਤੀ ਸਾਰੀ ਰਸੋਈ, ਦੇਖ ਸਕਦੇ ਹੋ ਤੁਸੀਂ ਕਿੰਨੀ ਵਧੀਆ ਸਾਫ਼ ਹੋਈ ਹੈ। ਆ ਥੱਲੇ ਵੀ ਕਰਤੇ ਮੈਂ ਸਾਫ਼, ਤੇ ਆਪਣਾ ਪਾਈਪ ਵੀ ਬੰਦ ਹੋਇਆ ਪਿਆ ਸੀ, ਉਹ ਵੀ ਸਾਫ਼ ਕੀਤਾ ਮੈਂ। ਬਹੁਤ ਸੋਹਣੇ ਸਾਫ਼ ਹੋ ਗਏ। ਮੈਂ ਕਲੀਨਰ ਨਾਲ ਸਾਫ਼ ਕੀਤੇ ਆ। ਇਹ ਨਾ ਸਾਡੇ ਜਦੋਂ ਉਹ ਕੀਤਾ ਸੀ, ਇਹ ਕੰਮ ਕੀਤਾ ਦੀ ਕੱਪ ਬੋਰਡਾਂ ਦਾ ਉਦੋਂ ਦਾ ਪਿਆ ਤੀ ਕਲੀਨਰ, ਬਹੁਤ ਹੀ ਸਫਾਈ ਦਿੱਤੀ ਹੈ ਇਹਨੇ। ਤੇ ਆਹ ਦੇਖੋ ਕਿੰਨਾ ਵਧੀਆ ਨਿਖਰਿਆ, ਫਰਿੱਜ ਤੇ ਵੀ ਮੈਂ ਲਾਤਾ ਸੀ ਤੇ ਬਹੁਤ ਸੋਹਣਾ ਸਾਫ਼ ਕੀਤਾ। ਮੈਂ ਤਾਂ ਫਿਰ ਸਾਰੇ ਨਾ ਲਾਲਚ ਹੋ ਗਿਆ ਮੈਨੂੰ ਕੰਮ ਕਰਨ ਦਾ। ਆਹ ਸੀ ਕਲੀਨਰ, ਤੁਹਾਨੂੰ ਦਿਖਾਉਣੀ ਆ। ਆਹ ਵਾਲੇ ਕਲੀਨਰ ਨਾਲ ਮੈਂ ਸਾਫ਼ ਕੀਤਾ ਇਹਨੂੰ ਸਾਰੇ ਨੂੰ, ਬਹੁਤ ਹੀ ਵਧੀਆ ਰਿਜ਼ਲਟ ਹੈ ਇਹਦਾ। ਤੇ ਇਹ ਉਦੋਂ ਦੇ ਪਏ ਸੀ ਸਾਡੇ, ਇੱਕ ਡੱਬੀ ਤਾਂ ਮੈਂ ਮੁਕਾਤੀ ਸੀ ਪਹਿਲਾਂ ਦੀਵਾਲੀ ਵੇਲੇ, ਇੱਕ ਪਈ ਸੀ, ਇਹ ਮੈਂ ਹੁਣ ਲਾਤੀ। ਆਹ ਫਰਿੱਜ ਵਿੱਚ ਟਿੱਕੀਆਂ ਬਰਫ਼ ਦੀਆਂ ਜਮਾਉਣ ਵਾਲਾ ਉਹ ਇੱਥੇ ਸਾਡਾ ਬਾਹਰ ਕੱਢ ਕੇ ਰੱਖਿਆ ਪਿਆ ਹੈਗਾ। ਤੇ ਬਹੁਤ ਹੀ ਵਧੀਆ ਸਫਾਈ ਕੀਤੀ ਹੈ। ਚਿਮਣੀ ਦੇ ਉੱਪਰੋਂ ਦੇਖੋ ਕਿੰਨੀ ਵਧੀਆ ਸਫਾਈ ਕੀਤੀ ਹੈ। ਉੱਥੇ ਇੰਨੇ ਇੰਨਾ ਪੀਲਕ ਜੰਮੀ ਹੋਈ ਸੀ, ਬਿਲਕੁਲ ਹੀ ਲਾਤੀ ਇਹਨੇ। ਤੇ ਆ ਸਾਰੀ ਚਿਮਣੀ ਤੇ ਜਿੱਥੇ ਜਿੱਥੇ ਮੈਲ ਲੱਗੀ ਹੋਈ ਸੀ ਸਾਰੀ ਸਾਫ਼ ਕਰਤੀ ਇਹਨੇ ਚੰਗੀ ਤਰ੍ਹਾਂ। ਬਹੁਤ ਵਧੀਆ ਕਲੀਨਰ ਆ ਇਹ। ਤੇ ਫਿਰ ਮੈਨੂੰ ਲਾਲਚ ਹੋ ਗਿਆ, ਫਿਰ ਮੈਂ ਗੇਟ ਤਖਤਿਆਂ ਤੇ ਸਾਰਿਆਂ ਤੇ ਲਾ ਦਿੱਤਾ। ਰਸੋਈ ਤੁਸੀਂ ਦੇਖ ਸਕਦੇ ਹੋ, ਵਿੱਚੋਂ ਮੈਂ ਕੱਪ ਬੋਰਡ ਦੇ ਨਾ ਖਾਨੇ ਨਹੀਂ ਕੱਢ ਕੇ ਸਾਫ਼ ਕੀਤੇ ਹੈਗੇ, ਇਸ ਤਰ੍ਹਾਂ ਹੀ ਸਾਫ਼ ਕੀਤੀ ਹੈ ਰਸੋਈ, ਕਿਉਂਕਿ ਅਸੀਂ ਪੂਰਨਮਾਸੀ ਤੇ ਜਾਣਾ ਸੀ। ਫਿਰ ਮੈਂ ਕਿਹਾ ਚਲੋ ਜਿੰਨਾ ਕੁ ਮੈਥੋਂ ਸਾਫ਼ ਹੁੰਦਾ ਉਨਾ ਕੁ ਕਰਦੇ ਹਾਂ। ਮੇਰਾ ਕੰਮ ਬਣਦਾ ਵੈਸੇ ਤਾਂ, ਪਰ ਮੈਂ ਫੇਰ ਵੀ ਧੱਕਾ ਕਰਦੀ ਹਾਂ ਆਪਣੇ ਸਰੀਰ ਨਾਲ। ਤੇ ਮੈਂ ਚਾਹ ਨੂੰ ਪਾਣੀ ਰੱਖ ਦਿੱਤਾ।
ਅਜੇ ਗੈਸ ਲਾਇਆ ਨਹੀਂ ਹੈਗਾ। ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਾਂ। ਅੱਜ ਆਪਾਂ ਇਹੀ ਰਸੋਈ ਦੀ ਸਫਾਈ ਕੀਤੀ ਹੈ ਸਾਰੀ। ਕੱਪਬੋਰਡ ਬਹੁਤ ਹੀ ਸੋਹਣੇ ਨਿਖਰ ਕੇ ਸੋਹਣਾ ਲੱਗਦਾ। ਇਹਨਾਂ ਤੇ ਵੀ ਫੇਰਤਾ ਮੈਂ ਸਾਰੇ, ਇੱਧਰ ਵੀ ਫੇਰਤਾ, ਸਾਰੇ ਫੇਰਤਾ। ਇੱਥੇ ਦਾਗ ਜੇ ਹੱਥ ਨਾਲ ਬਹੁਤ ਲੱਗੇ ਪਏ ਸੀ ਇੱਥੇ, ਤੇ ਇਹ ਵੀ ਸਾਰੇ ਲਹਿ ਗਏ ਚੰਗੀ ਤਰ੍ਹਾਂ। ਕੋਈ ਮਾੜਾ ਮੋਟਾ ਕੀ ਕਹਿਣਾ ਰਹਿ ਗਿਆ ਹੋਵੇ ਦਾਗ, ਸਾਰੇ ਚੱਕੇ ਗਏ। ਤੇ ਹਲਦੀ ਮੇਰੀ ਐਂ ਪਈ ਹੈ ਹਜੇ ਪਾਉਣ ਵਾਲੀ ਡੱਬੇ ਦੇ ਵਿੱਚ। ਤੇ ਬਹੁਤ ਹੀ ਵਧੀਆ ਰਸੋਈ ਸਾਫ਼ ਹੋਈ ਹੈ ਆਪਣੀ। ਤੇ ਫਿਰ ਮੈਨੂੰ ਲਾਲਚ ਹੋ ਗਿਆ, ਮੈਂ ਗੇਟਾਂ ਦੇ ਉੱਤੋਂ ਦੀ ਵੀ ਫੇਰਤਾ, ਇੱਧਰ ਵੀ ਗੇਟਾਂ ਤੇ ਫੇਰਤਾ ਸਾਰਿਆਂ ਤੇ, ਤੇ ਉੱਧਰ ਵੀ ਫੇਰਤਾ ਸਟੋਰ ਦੇ ਗੇਟ ਤੇ ਵੀ। ਬਹੁਤ ਹੀ ਵਧੀਆ ਲੱਗਿਆ ਕਲੀਨਰ ਮੈਨੂੰ। ਤੇ ਲਾਲਚ ਹੋ ਗਿਆ, ਜਦੋਂ ਆਪਾਂ ਕੰਮ ਕਰਦੇ ਨਾ ਕੋਈ ਵੀ, ਆਪਾਂ ਨੂੰ ਲਾਲਚ ਹੋ ਜਾਂਦਾ। ਫਿਰ ਆਪਾਂ ਨੂੰ ਕੰਮ ਕਰਨ ਦੀ ਇੱਕ ਆਪਣੀ ਸ਼ਕਤੀ ਜਿਹੀ ਆ ਜਾਂਦੀ ਹੈ, ਐਨਰਜੀ ਜਿਹੀ ਭਰ ਜਾਂਦੀ ਹੈ ਵੀ ਆਪਾਂ ਆਹ ਵੀ ਕੰਮ ਕਰ ਲਈਏ, ਆਹ ਵੀ ਕਰ ਲਈਏ। ਤੇ ਤਕਰੀਬਨ ਭਾਂਡਾ ਠੀਕਰ ਮੈਂ ਮਾਂਜਤਾ। ਹੁਣ ਮੈਂ ਇਹਨਾਂ ਵਿੱਚ ਲਿਆਉਣ ਬਾਰੇ ਸੋਚਦੀ ਹਾਂ, ਜੇ ਮੇਰੀ ਭੈਣ ਕੋਈ ਦੇਖਦੀ ਹੋਊ ਤਾਂ ਮੈਨੂੰ ਦੱਸਿਓ ਜ਼ਰੂਰ, ਮੈਂ ਇਹਨਾਂ ਵਿੱਚ ਕੀ ਲਿਆ ਕੇ ਰੱਖਾਂ। ਗੰਦ ਬਹੁਤ ਜ਼ਿਆਦਾ ਪੈਂਦਾ ਇਹਨਾਂ ਦੇ ਵਿੱਚ। ਤੇ ਇੱਥੋਂ ਸਾਰਾ ਸਾਡਾ ਦੁੱਧ ਉਬਲ ਕੇ ਜਾਂ ਚਾਹ ਉਬਲ ਕੇ ਇਹਦੇ ਵਿੱਚ ਆ ਵੜਦੀ ਹੈ, ਤੇ ਇਹਦੇ ਵਿੱਚ ਆ ਕੇ ਫਿਰ ਇੱਥੇ ਆ ਕੇ ਆਹ ਚੀਜ਼ 'ਚ ਆ ਕੇ ਫਿਰ ਥੱਲੇ ਵਗ ਜਾਂਦੀ ਹੈ। ਤਿੰਨ ਖਾਨੇ ਖਰਾਬ ਹੋ ਜਾਂਦੇ ਆ ਇੱਕ ਵਜ੍ਹਾ ਨਾਲ। ਜੇ ਕੋਈ ਕਿਸੇ ਕੋਲ ਸੁਝਾਅ ਹੈਗਾ ਤਾਂ ਮੈਨੂੰ ਜ਼ਰੂਰ ਦੱਸਿਓ ਵੀ ਇਹਦਾ ਕੀ ਹੱਲ ਕਰਾਂ ਮੈਂ। ਤੁਸੀਂ ਜ਼ਰੂਰ ਮੈਨੂੰ ਦੱਸਣਾ ਵੀਡੀਓ 'ਚ। ਕੇਸੀ ਨਹਾ ਲਈ ਸੀ, ਸਾਫ ਸਫਾਈ ਸਾਰਾ ਕਰਕੇ, ਅਜੇ ਸਿਰ ਮੇਰਾ ਵਾਹੁਣ ਵਾਲਾ ਪਿਆ। ਮੈਂ ਐਵੇਂ ਜਿੱਕਰੀ ਗਿੱਲੇ ਵਾਲ ਇਕੱਠੇ ਕਰ ਲਏ। ਚਲੋ ਮੈਂ ਵੀਡੀਓ ਸ਼ੂਟ ਕਰਨ ਲੱਗ ਗਈ ਸੀ। ਤੇ ਆਹ ਦੇਖੋ ਮੇਰੇ ਹੱਥ ਤੇ ਜਿਹੜਾ ਤੱਤਾ ਲੱਗਿਆ। ਮੈਥੋਂ ਉਹ ਬਣਾ ਤਾਂ ਲਈ ਦਵਾਈ, ਪਰ ਲਾਈ ਨਹੀਂ ਜਾਂਦੀ। ਮੈਂ ਹੁਣ ਰਾਤ ਨੂੰ ਪੈਣ ਲੱਗੀ ਨਾਰੀਅਲ ਦਾ ਤੇਲ ਲਾ ਲੈਣੀ ਹੁੰਦੀ ਹਾਂ। ਹੁਣ ਖਰੀਂਡ ਜਿਹਾ ਬਣਨ ਲੱਗ ਗਿਆ, ਜ਼ਖਮ ਜਿਹੇ ਹੋ ਗਏ। ਤੇ ਬਹੁਤ ਸਮਾਂ ਲੱਗਿਆ ਸਾਫ਼ ਕਰਨ ਨੂੰ। ਮੈਨੂੰ ਇੱਕ ਵੱਜ ਗਿਆ, ਇੱਕ ਵਜੇ ਮੈਂ ਨਹਾ ਕੇ ਰੋਟੀ ਖਾਧੀ ਹੈ। ਪਹਿਲਾਂ ਇਸਤਰੀ ਸਾਫ਼ ਕਰੀ ਗਈ। ਲਾਲਚ ਹੋ ਗਿਆ ਵੀ ਆਹ ਵੀ ਕਰ ਲਈਏ, ਆਹ ਵੀ ਕਰ ਲਈਏ। ਲਾਲਚ ਬੁਰੀ ਬਲਾ ਹੈ। ਮਗਰੋਂ ਹੁਣ ਜਿਹੜਾ ਆਪਦੇ ਸਰੀਰ ਦਾ ਹਾਲ ਬਣਿਆ, ਇਹ ਇਹ ਤਾਂ ਹੁਣ ਮੈਂ ਹੀ ਜਾਣਦੀ ਹਾਂ ਵੀ ਕੀ ਹਾਲ ਬਣਿਆ। ਤੇ ਬਾਕੀ ਕੰਮ ਆਪਾਂ ਕਰਤਾ ਰਸੋਈ ਦਾ। ਥੋੜੇ ਥੋੜੇ ਨਾਲ ਇੱਕ ਇੱਕ ਕੋਨਾ ਸਾਫ਼ ਹੋ ਜੇ, ਇੱਕ ਇੱਕ ਕੋਨੇ ਨਾਲ ਹੀ ਸਾਫ਼ ਹੋ ਜਾਂਦਾ ਘਰ। ਤੇ ਬਸ ਮੇਰੀ ਸਫਾਈ ਕਰਨ ਦੀ ਕੋਈ ਇੱਛਾ ਤਾਂ ਹੈ ਨਹੀਂ ਸੀ, ਜਿਵੇਂ ਕਹਾਂ ਵੀ ਕੋਈ ਮੱਥ ਕੇ ਸਫਾਈ ਕੀਤੀ ਹੈ। ਤੇ ਮੇਰੇ ਨਾ ਦੁੱਧ ਡੁੱਲ ਗਿਆ ਬਸ ਰਸੋਈ ਦੇ ਵਿੱਚ, ਉਸੇ ਕਾਰਨ ਮੈਨੂੰ ਕਰਨੀ ਪੈ ਗਈ ਸਫਾਈ, ਤਾਂ ਕਰਕੇ ਆਪਾਂ ਸਫਾਈ ਕੀਤੀ ਹੈ। ਤੇ ਤੁਸੀਂ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਵੀਡੀਓ ਸਾਡੀ ਸਫਾਈ ਦੀ। ਤੇ ਵਿੱਚੋਂ ਨਹੀਂ ਮੈਂ ਸਾਫ਼ ਕੀਤੇ ਹੈਗੇ ਕੱਪਬੋਰਡ, ਫਿਰ ਤਾਂ ਮੈਨੂੰ ਬਹੁਤ ਸਮਾਂ ਲੱਗ ਜਾਂਦਾ। ਤੇ ਉੱਪਰ ਉੱਪਰੋਂ ਮੈਂ ਬਾਹਰੋਂ ਸਾਫ਼ ਕਰਤੇ ਖਾਨੇ ਸਾਰੇ। ਵੀਡੀਓ ਵਧੀਆ ਲੱਗੀ ਤਾਂ ਤੁਸੀਂ ਦੇਖ ਕੇ ਜ਼ਰੂਰ ਕਮੈਂਟ ਕਰਨਾ ਵੀ ਸੁਣ ਕਿਵੇਂ ਲੱਗੇ। ਸਾਰਾ ਮੈਂ ਤਾਂ ਆਪਦੇ ਹਿਸਾਬ ਨਾਲ ਤਕਰੀਬਨ ਸਾਰਾ ਸਾਫ਼ ਕਰ ਦਿੱਤਾ। ਹੁਣ ਤੁਸੀਂ ਦੱਸਣਾ ਵੀ ਕਿਸ ਤਰ੍ਹਾਂ ਦੀ ਸਫਾਈ ਹੋਈ ਹੈ, ਵਧੀਆ ਹੋਈ ਹੈ, ਘਟੀਆ ਹੋਈ ਹੈ, ਇਹ ਤੁਸੀਂ ਦੱਸਣਾ। ਹੁਣ ਅਸੀਂ ਨਹਾ ਕੇ, ਮੈਂ ਸਿਰ ਵਾਹ ਕੇ, ਚਾਹ ਚੂ ਬਣਾ ਕੇ ਜਾਵਾਂਗੇ ਪੂਰਨਮਾਸੀ ਤੇ। ਤੇ ਤੜਕੇ ਬਹੁਤ ਭੀੜ ਹੁੰਦੀ ਹੈ, ਨਾਲ ਤਾਂ ਉੱਥੇ ਭੀੜ ਵੀ ਹੁੰਦੀ ਹੈ ਤੇ ਇਕੱਠ ਵੀ ਬਹੁਤ ਜ਼ਿਆਦਾ ਹੁੰਦਾ ਤੇ ਗਰਮੀ ਵੀ ਬਹੁਤ ਜ਼ਿਆਦਾ। ਇਸ ਕਰਕੇ ਅਸੀਂ ਸ਼ਾਮ ਦੇ ਟਾਈਮ ਜਾਵਾਂਗੇ, ਸਵੇਰ ਦੇ ਟਾਈਮ ਨਹੀਂ ਜਾਂਦੇ। ਬਹੁਤ ਜ਼ਿਆਦਾ ਧੁੱਪ ਆ, ਬਾਹਰ ਨਿਕਲਣ ਨੂੰ ਬਿਲਕੁਲ ਹੀ ਮਨ ਨਹੀਂ ਕਰਦਾ ਹੈਗਾ। ਤੇ ਜਾਣਾ ਵੀ ਜ਼ਰੂਰੀ ਹੈ। ਤੇ ਆਪਣੀ ਘੋੜੀ ਵੀ ਨਵੇਂ ਦੁੱਧ ਹੋਈ ਹੈ, ਗਾਂ ਵੀ ਨਵੇਂ ਦੁੱਧ ਹੋਈ ਹੈ, ਫਿਰ ਆਪਾਂ ਨੂੰ ਜਾਣਾ ਪਏ। ਮਨ 'ਚ ਜਦੋਂ ਆਪਣੇ 'ਚ ਸਰਧਾ ਹੋਵੇ ਨਾ ਕਿਸੇ ਸਥਾਨ ਪ੍ਰਤੀ, ਫਿਰ ਆਪਾਂ ਜਾਂਦੇ ਹਾਂ ਜ਼ਰੂਰ। ਤੇ ਆਪਾਂ ਨੂੰ ਵੀ ਸਰਧਾ ਗੀ ਤੇ ਜ਼ਰੂਰ ਜਾਵਾਂਗੇ ਆਪਾਂ। ਚਲੋ ਜੀ, ਅੱਗੇ ਦੱਸਦੇ ਹਾਂ ਵੀਡੀਓ 'ਚ ਕੀ ਕਰਦੇ ਹਾਂ ਆਪਾਂ।
ਲਓ ਜੀ, ਆਪਾਂ ਚਾਹ ਪਾਣੀ ਪੀ ਕੇ ਤਿਆਰ ਹੋ ਗਏ ਜਾਣ ਵਾਸਤੇ ਤੇ ਆਪਾਂ ਜਾਵਾਂਗੇ ਹੁਣ ਟਾਹਲੀਆਣਾ ਸਾਹਿਬ ਮੱਸੇ ਪੂਰਨਮਾਸੀ ਤੇ। ਚਾਹ ਪਾਣੀ ਪੀ ਕੇ ਸਾਰਾ ਕੰਮ ਧੰਦਾ ਨਿਬੇੜ ਕੇ ਤਿਆਰ ਹੋ ਗਏ। ਸਬਜ਼ੀ ਮੈਂ ਬਣਾਤੀ ਕੱਦੂ ਦੀ ਤੇ ਆਟਾ ਗੁੰਨਤਾ ਤੇ ਹੁਣ ਆਪਾਂ ਚੱਲਦੇ ਹਾਂ ਪੂਰਨਮਾਸੀ ਤੇ ਟਾਹਲੀਆਣਾ ਸਾਹਿਬ। ਤੇ ਕੰਮ ਮੈਂ ਸਾਰੇ ਆਪਣੇ ਨਿਬੇੜਤੇ ਨੇ, ਬਸ ਆ ਕੇ ਦੋ ਫੁਲਕੇ ਲਾਉਣੇ ਆ, ਉਹ ਲਾ ਲਾਂਗੇ ਤੇ ਬਾਕੀ ਕੰਮ ਧੰਦਾ ਨਿਬੜ ਗਿਆ। ਹੁਣ ਅਸੀਂ ਚੱਲਦੇ ਹਾਂ, ਤੁਸੀਂ ਵੀ ਚੱਲੋ ਸਾਡੇ ਨਾਲ। ਤੇ ਇੱਧਰ ਹੀ ਪਿਆ ਤੇ ਅਲਮਾਰੀ 'ਚ। ਤੇ ਅੱਜ ਆਪਾਂ ਇਹ ਫਰਾਕ ਸੂਟ ਪਾ ਲਿਆ, ਪਰਸੋਂ ਆਇਆ ਤੀ ਇਹ ਮੈਂ। ਦੱਸਣਾ ਤੁਸੀਂ ਕਿਸ ਤਰ੍ਹਾਂ ਲੱਗੇ, ਵਧੀਆ ਲੱਗੇ, ਕਿਵੇਂ ਲੱਗੇ। ਤੇ ਅੱਜ ਇਹ ਮੈਨੂੰ ਸਾਹਮਣੇ ਕੱਲ ਨਜ਼ਰ ਪੈ ਗਿਆ, ਨਿਗਾਹ ਪੈ ਗਿਆ ਮੇਰੇ, ਤੇ ਫਿਰ ਮੈਂ ਚੱਕ ਲਿਆ, ਇਹ ਸੂਟ ਪਾ ਲਿਆ। ਤੇ ਇਹ ਵੀ ਸੂਤੀ ਹੈ, ਵਧੀਆ ਕਾਟਨ ਦਾ, ਗਰਮੀਆਂ ਵਾਲਾ।